ਮੰਗ ਕੇ ਨਹੀਂ ਖਾਣਾ, ਮਿਹਨਤ ਕਰਨੀ, ਭਾਵੇਂ 100 ਹੀ ਬਚੇ। ਇਹਨੂੰ ਆਪਣਾ ਘਰ ਮਿਲ ਜੇ ਤੇ ਜਿਹੜਾ ਕੋਈ 1500 ਕਿਰਾਇਆ ਜਾਂਦਾ ਏ, ਉਹ ਬਚ ਜਾਵੇ ਤੇ ਮੇਰਾ ਗੁਜ਼ਾਰਾ ਸੌਖਾ ਹੋ ਜਾਵੇ।
ਕਿੱਥੋਂ ਦੇ ਰਹਿਣ ਵਾਲੇ ਜੋ?
harikepattan.
ਤੇ ਕੀ ਗੱਲ ਹੋਈ ਆ ਤੁਹਾਡੇ ਜਿਹੜੇ ਲੱਤਾਂ ਦਾ?
ਇਹ ਜਮਾਂਦਰੂ ਆ ਜੀ।
ਜਮਾਂਦਰੂ ਹੀ ਆ?
ਹਾਂਜੀ।
ਪਤਨੀ ਤੁਹਾਡੀ ਦੇ ਵੀ ਇਸ ਤਰ੍ਹਾਂ ਹੀ ਆ?
ਹਾਂਜੀ, ਉਹ ਤੇ ਪੋਲੀਆ ਹੈ।
ਅੱਛਾ, ਉਹਦੇ ਪੋਲੀਆ।
ਹਾਂਜੀ।
ਕੀ ਨਾਂ ਪਤਨੀ ਤੁਹਾਡੀ ਦਾ?
ਮਨਪ੍ਰੀਤ ਕੌਰ ਆ ਜੀ।
ਤੇ ਹਰੀਕੇ ਵਾਲਾ ਥਾਂ ਹੈ ਜਿਹੜੇ ਤੁਸੀਂ ਰਹਿ ਰਹੇ ਜੋ, ਇਹ ਆਪਦਾ ਕਿ ਕਿਰਾਏ ਤੇ ਆ?
ਨਹੀਂ ਜੀ, ਕਿਰਾਏ ਤੇ ਹੈ ਜੀ।
ਕਿਰਾਏ ਤੇ ਆ?
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ, ਇੱਕ ਲੜਕਾ, ਇੱਕ ਲੜਕੀ।
ਕਿੰਨੀ ਕੁ ਉਮਰ ਬੱਚਿਆਂ ਦੀ?
ਹਾਂਜੀ, ਬੱਚਾ ਤੇ 9 ਸਾਲ ਦਾ, ਕੁੜੀ 13-14 ਸਾਲਾਂ ਦੀ।
ਅੱਛਾ, ਪੜ੍ਹਦੇ ਬੱਚੇ?
ਹਾਂਜੀ।
ਤੇ ਫਿਰ ਘਰ ਦਾ ਫਿਰ ਗੁਜ਼ਾਰਾ ਚਾਹ ਤੋਂ ਚੱਲਦਾ?
ਹਾਂਜੀ।
ਚਾਹ ਦੁਕਾਨ ਜਿਹੜੀ ਉਹ ਵੀ ਕਿਰਾਏ ਤੇ ਹੋਣੀ ਆ?
ਹਾਂਜੀ, ਦੁਕਾਨ ਵੀ ਕਿਰਾਏ ਤੇ ਆ, ਮਕਾਨ ਵੀ ਕਿਰਾਏ।
ਅੱਛਾ, ਮਕਾਨ ਵੀ ਕਿਰਾਏ ਤੇ। ਕਿੰਨਾ ਦੁਕਾਨ ਦਾ ਕਿੰਨਾ ਕਿਰਾਇਆ ਦਿੰਦੇ ਜਦੋਂ ਮਕਾਨ?
1500 ਦੁਕਾਨ ਦਾ ਤੇ 1500 ਹੀ ਘਰ ਦਾ।
ਘਰ ਦਾ ਗੁਜ਼ਾਰਾ ਵਧੀਆ ਹੁੰਦਾ?
ਹਾਂਜੀ, ਟਾਈਮ ਪਾਸ ਹੋਈ ਜਾਂਦਾ। ਕਿਸੇ ਤੋਂ ਮੰਗਣਾ ਨਹੀਂ ਪੈਂਦਾ। ਆਪਾਂ ਨੂੰ ਇਹ ਆ ਕਿ ਮੰਗ ਕੇ ਨਹੀਂ ਖਾਣਾ, ਮਿਹਨਤ ਕਰਨੀ, ਭਾਵੇਂ 100 ਹੀ ਬਚੇ। ਹਾਂ।
ਸਭ ਤੋਂ ਵਧੀਆ ਗੱਲ ਕੀਤੀ ਤੁਸੀਂ ਕਿ ਮੰਗ ਕੇ ਨਹੀਂ ਕਿਸੇ ਕੋਲ ਖਾਣਾ, ਮਿਹਨਤ ਕਰਕੇ ਖਾਣੀ ਆ।
ਹਾਂਜੀ। ਹਾਂ, ਭਾਵੇਂ 100 ਹੀ ਬਚੇ। ਹੁਣ ਸਕੂਟਰੀ ਹੈ ਮੇਰੇ ਤੋਂ ਤੇਲ ਵਾਲੀ, ਇਹ 100-150 ਦਾ ਤੇਲ ਖਾਂਦੀ, ਜੇ 250 ਬਚਦਾ, 100 ਮੈਨੂੰ ਬਚ ਜਾਂਦਾ, 150 ਇਹ ਖਾ ਜਾਂਦੀ ਆ। ਮੈਂ ਇਹੀ ਸੋਚਦਾ ਕਿ 150 ਖਾ ਕੇ ਮੈਨੂੰ 100 ਦਿੰਦੀ ਹੈ, ਮੈਨੂੰ ਕਿਸੇ ਅਗਾੜੀ ਹੱਥ ਨਹੀਂ ਕਰਨਾ ਪੈਂਦਾ।
ਅੱਛਾ।
ਹਾਂਜੀ।
ਹੁਣ ਕੀ ਮੰਗ ਕਰੋਗੇ ਕਿ ਜਿਹੜਾ ਤੁਸੀਂ ਸਾਨੂੰ ਅੱਜ ਇੱਥੇ ਬੁਲਾਇਆ ਆਪਦੇ ਗ੍ਰਹਿ ਵਿਖੇ?
ਹਾਂਜੀ, ਮੈਂ ਤਾਂ ਇਹੀ ਕਹਿਣਾ ਕਿ ਗਰੀਬ ਦਾ ਘਰ ਬਣ ਜੇ, ਕੋਈ ਦਾਨੀ ਸੱਜਣ ਮਿਲ ਜੇ, ਇਹਨੂੰ ਆਪਣਾ ਘਰ ਮਿਲ ਜੇ ਤੇ ਜਿਹੜਾ ਕੋਈ 1500 ਕਿਰਾਇਆ ਜਾਂਦਾ ਏ, ਉਹ ਬਚ ਜਾਵੇ ਤੇ ਮੇਰਾ ਗੁਜ਼ਾਰਾ ਸੌਖਾ ਹੋ ਜਾਵੇ।
ਤੇ ਜਿਸ ਤਰ੍ਹਾਂ ਹੁਣ ਜਿਹੜੀ ਤੁਸੀਂ ਸਕੂਟਰੀ ਦਾ ਕਹਿੰਦੇ ਜੋ, ਇਹ 'ਚ ਤੇਲ ਜਿਹੜਾ ਮੱਚਦਾ, ਇਹਦੇ ਬਾਰੇ ਵੀ ਕੋਈ?
ਹਾਂਜੀ। ਹਾਂਜੀ, ਇਹੀ ਤੇ ਇਹ ਵੀ ਵੇਖੋ, ਜੇ ਕੋਈ ਦਾਨੀ ਸੱਜਣ ਮਿਹਰ ਕਰਦੇ, ਮਿਹਰਬਾਨ ਹੋ ਜੇ, ਮਿਲ ਜੇ ਤੇ ਇਹ ਵੀ ਕੋਈ 150 ਬਚ ਜੇ ਤੇ ਘਰ ਦਾ ਗੁਜ਼ਾਰਾ ਸੌਖਾ ਹੋ ਜਾਊਗਾ, ਮੰਗਣ ਦੀ ਜ਼ਰੂਰਤ ਨਹੀਂ। ਵੈਸੇ ਵੀ ਨਹੀਂ ਮੈਂ ਮੰਗਦਾ, ਮੈਂ ਆਪਣੀ ਮਿਹਨਤ ਕਰਦਾ। ਹਾਂਜੀ, ਬਾਕੀ ਮੇਰੇ ਦੁਕਾਨਦਾਰ ਵਿਚਾਰੇ ਸਾਥ ਦੇ ਦਿੰਦੇ ਆ। ਕਈ ਆਖਦੇ ਤੇਰਾ ਤੇਲ ਮੱਚੂਗਾ, ਅਸੀਂ ਚਾਹ ਫੜ ਕੇ ਲੈ ਜਾਂਦੇ, ਕਈ ਲੈ ਵੀ ਜਾਂਦੇ।
ਕਿੰਨੀ ਕੁ ਦਿਹਾੜੀ ਪਾ ਲੈਂਦੇ ਰੋਜ਼ ਦੀ ਤੁਸੀਂ?
ਹਾਂਜੀ, ਵੇਖੋ ਜੀ, ਚਾਹ 'ਚ ਕੀ ਪੈਣਾ, ਕੋਈ 200 ਰੁਪਈਆ, 250 ਬਚਦਾ ਹੈ। 100-150 ਰੁਪਈਆ ਦਾ ਤੇਲ ਮੱਚ ਜਾਂਦਾ, 100 ਕੁ ਮੈਨੂੰ ਬਚ ਜਾਂਦਾ।
ਅੱਛਾ।
ਹਾਂਜੀ।
ਹੁਣ ਜਿਹੜੇ ਤੁਹਾਨੂੰ ਇਸ ਟਾਈਮ ਵੇਖ ਰਹੇ ਆ, ਠੀਕ ਹੈ ਜੀ।
ਹਾਂਜੀ।
NRI ਵੀਰ ਜਾਂ ਸਿੱਖ ਜਥੇਬੰਦੀਆਂ, ਕੋਈ ਦਾਨੀ ਵੀਰ ਜਿਹੜੇ ਤੁਹਾਨੂੰ ਆਪਦੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਕੀ ਲੈ ਕੇ ਦੇਣ ਤੁਹਾਨੂੰ?
ਹਾਂਜੀ। ਹਾਂਜੀ।
ਕੀ ਲੈ ਕੇ ਕੀ ਦੇਣ ਤੁਹਾਨੂੰ?
ਹਾਂਜੀ, ਮੈਂ ਤਾਂ ਇਹੀ ਕਹਿੰਦਾ ਕਿ ਮੇਰਾ ਘਰ ਵੀ ਬਣ ਜੇ ਤੇ ਮੈਨੂੰ ਸਕੂਟਰੀ ਮਿਲ ਜੇ। ਇਹੋ ਮੈਨੂੰ ਬਾਅਦ 'ਚ ਕੁਛ ਨਹੀਂ ਚਾਹੀਦਾ, ਇਹ ਦੋ ਚੀਜ਼ਾਂ ਮਿਲ ਜਾਣ, ਬਹੁਤ ਬਹੁਤ ਧੰਨਵਾਦ।
ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ, ਤੁਹਾਡਾ ਜਿਹੜਾ ਸੰਪਰਕ ਨੰਬਰ ਕਿੰਨਾ?
99141 65245।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
99141 65245।
ਤਾਂ ਇੱਕ ਘਰ ਬਣ ਜੇ ਸਾਡੇ ਬਸ।
ਕਿੰਨੇ ਬੱਚੇ ਆ?
ਦੋ ਬੱਚੇ, ਕੁੜੀ ਮੁੰਡਾ।
ਅੱਛਾ, ਕੁੜੀ ਮੁੰਡਾ ਜੀ।
ਹਾਂਜੀ।
ਤੇ ਜਮਾਂਦਰੂ ਇਸ ਤਰ੍ਹਾਂ ਕਿ ਕਿ ਪੋਲੀਓ ਹੋਇਆ ਹੈ?
ਜਮਾਂਦਰੂ ਜੀ। ਪੋਲੀਓ।
ਅੱਛਾ, ਤੁਹਾਨੂੰ ਪੋਲੀਓ ਹੋਇਆ ਸੀ ਤੇ ਤੁਹਾਡੇ ਜਿਹੜੇ ਪਤੀ ਉਹ ਜਮਾਂਦਰੂ ਇਸ ਤਰ੍ਹਾਂ ਦਾ?
ਹਾਂਜੀ, ਹਾਂਜੀ।
ਘਰ ਦਾ ਫਿਰ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਘਰ ਦਾ ਚਾਹ ਬਣਾ ਕੇ ਵੇਚਦੇ ਆ।
ਹਾਂਜੀ।
ਹਾਂਜੀ, ਤਾਂ ਸਕੂਟਰੀ ਤੇ ਜਾਂਦੇ ਵੇਚਣ।
ਇਹ ਸਕੂਟਰੀ ਤੇ ਜਾਂਦੇ ਆ। ਤੁਸੀਂ
ਸਕੂਟਰੀ ਤੇ ਤੇਲ ਪਾਉਂਦੇ, ਲੈ ਕੇ ਦਿੰਦੇ ਸਾਂ। ਤੇ ਬੈਟਰੀ ਵਾਲੀ ਸਾਈਕਲ ਮਿਲ ਜੇ।
ਇਹ ਬੈਟਰੀ ਵਾਲੀ ਸਕੂਟਰੀ ਤੁਸੀਂ ਮੰਗ ਕਰਦੇ ਆ?
ਹਾਂਜੀ, ਸਕੂਟਰੀ ਮਿਲ ਜੇ।
ਅੱਛਾ, ਤੇ ਜਿਹੜਾ ਘਰ ਤੁਹਾਡਾ ਨਹੀਂ ਹੈ?
ਨਹੀਂ, ਕਿਰਾਏ ਤੇ ਹੈ ਜੀ।
ਕਿੰਨਾ ਕਿਰਾਇਆ ਦਿੰਦੇ ਤੁਸੀਂ ਇਹਦਾ?
ਕਿਰਾਇਆ 1500।
1500 ਰੁਪਏ ਕਿਰਾਇਆ।
ਵਾਹਿਗੁਰੂ ਜੀ, ਮੈਨੇ ਸਾਡੇ ਘਰ ਬਣ ਜੇ ਤਾਂ ਮਦਦ ਕਰੇ। ਤੁਹਾਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਡੀ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।